ਪੈਟਰੋਲ ਪੰਪ ਦੇ ਉੱਤੇ ਤੂੜੀ ਪਈ ਆ, ਮੱਝਾਂ ਖੜੀਆਂ, ਗਾਵਾਂ ਖੜੀਆਂ।
ਇੱਥੇ ਸਾਰੇ ਚੱਲ ਰਿਹਾ ਸੀ ਨਾ, ਪਾਣੀ ਉਤਰਿਆ ਤੇ ਫੇਰ ਲਿਆਂਦੀਆਂ ਨੇ।
ਅੱਛਾ, ਇੱਥੇ ਵੀ ਪਾਣੀ ਚੱਲਦਾ ਸੀ? ਕਿੰਨਾ ਕਿੰਨਾ?
ਇੱਥੇ ਵੀ ਕੋਈ 2-2, 2.5-2.5 ਫੁੱਟ ਚੜ੍ਹ ਗਿਆ ਪਾਣੀ ਪੰਪ 'ਚ।
ਪੰਪ ਤੇ।
ਨਹੀਂ, ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ ਜੀ। ਫਲੱਡ ਆਇਆ, ਪਾਣੀ ਦਾ ਬਹੁਤ ਨੁਕਸਾਨ ਹੋਇਆ, ਘਰਾਂ 'ਚ ਪਾਣੀ ਵੜ ਗਿਆ। ਕੁਝ ਇੱਕ ਦੋ ਡੰਗਰ ਪਿੱਛੇ ਰੁੜ ਵੀ ਗਏ ਨੇ।
ਰੁੜ ਵੀ ਗਏ?
ਹਾਲਾਤ ਇਹੋ ਹੀ ਆ, ਜਿਹੜੇ ਲੋਕ ਲਾਹ ਕੇ ਨਾਣ ਕੇ ਤੂੜੀ ਇਹ ਪਾਉਣ ਡਏ ਆ, ਬਾਕੀ ਜਿਹੜੇ ਆਪਣੇ ਉਹ ਤੇ ਰੁੜ ਖੁੜ ਗਏ ਆ।
ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿੱਥੇ ਪੱਠੇ ਬੀਜੇ ਸੀ ਉਹ ਸਾਰੇ ਪਾਣੀ 'ਚ ਆ?
ਪਾਣੀ 'ਚ।
ਤੇ ਸਾਰਾ ਸ਼ੈੱਡ ਹੁਣ ਪਿੱਛੇ ਹਾਲਾਤ ਕੀ ਤੁਹਾਡੇ?
ਉਹ ਪਾਣੀ ਹੈ ਭਾਜੀ ਸਾਈਡ ਦੇ ਵਿੱਚ।
ਸਾਰੇ ਪਾਣੀ।
ਹਾਂਜੀ।
ਉੱਥੇ ਸਾਂਚਾ ਜੋ ਵੀ ਨਾ ਇੱਟ ਬਣਾਉਣੇ ਵਾਲਾ, ਉਹ ਰੁੜ ਗਿਆ। ਰੇਤ ਦੋ ਤਿੰਨ ਗੱਡੀਆਂ ਸਟਾਈ ਸੀ, ਉਹ ਰੁੜ ਗਈ ਹੈ। ਮਸ਼ੀਨਾਂ ਮੋਟਰਾਂ ਵਿੱਚੋਂ ਖਰਾਬ ਹੋ ਗਈਆਂ, 2-4 ਲੱਖ ਦਾ ਐਵੇਂ ਬਦੋ ਬਦੀ ਖਰਾਬ ਹੋ ਗਈ।
ਹਾਲਾਂਕਿ ਸਹਾਰਾ ਸਰਕਾਰਾਂ ਦਾ ਹੋਣਾ ਚਾਹੀਦਾ ਸੀ, ਪਰ ਸਹਾਰਾ ਬਣ ਰਹੇ ਆ ਇਹ ਸੇਵਾਦਾਰ ਵੀਰ। ਸੋ ਇੱਕ ਟਰਾਲੀ ਵੀ ਹੈ ਜਿਹੜੀ ਅਚਾਰ ਲੈ ਕੇ ਆਈ ਹੈ, ਨਿਸ਼ਾਨ ਸਾਹਿਬ ਅੱਗੇ ਲੱਗੇ ਹੋਏ ਆ।
ਇਸ ਪਾਣੀ ਨਾਲ ਬਹੁਤ ਸਾਰੀ ਐਲਰਜੀ ਵੀ ਹੋ ਰਹੀ ਆ, ਲੋਕ ਬਿਮਾਰ ਵੀ ਹੋ ਰਹੇ ਨੇ।
ਤੁਸੀਂ ਕਿੰਨੀ ਕੁ ਵਾਰ ਦੇਖਿਆ ਇਹ ਮਾਹੌਲ ਹੜ੍ਹਾਂ ਦਾ?
ਅਸੀਂ ਤੇ 88 'ਚ ਵੀ ਵੇਖਿਆ, 47 ਸਾਲਾਂ ਬਾਅਦ ਆਇਆ ਫੜ ਐਡਾ ਵੱਡਾ ਫਲੱਡ।
ਸਰਕਾਰਾਂ ਕਹਿ ਰਹੀਆਂ ਅਸੀਂ ਵੀ ਬੜੀ ਕੋਸ਼ਿਸ਼ ਕਰ ਰਹੇ ਹਾਂ।
ਅਜੇ ਕੋਈ ਸਰਕਾਰ ਨਹੀਂ ਇੱਥੇ ਪਹੁੰਚੀ। ਅਜੇ ਤੇ ਇਹੋ ਹੀ ਸਰਕਾਰ ਹੈ ਜਿਹੜੀ ਸਾਡੇ ਕੋਲ ਆਈ ਹੈ। ਇਹ ਨਹੀਂ ਹੁੰਦਾ ਵੀ ਰਾਸ਼ਨ ਪਾਣੀ ਕੋਈ ਕਿਸੇ ਦਾ ਫੋਕਾ ਵੀ ਆਣ ਕੇ ਪਤਾ ਲੱਗ ਜੇ ਨਾ, ਉਹ ਸਰਕਾਰ ਹੀ ਹੁੰਦੀ ਹੈ।
ਇਸ ਸਮੇਂ ਪੰਜਾਬ ਦੇ ਉਸ ਇਲਾਕੇ ਦੇ ਵਿੱਚ ਆ ਜਿੱਥੇ ਮਾਰ ਰਾਵੀ ਕਰਦਾ ਹੈ। ਡੇਰਾ ਬਾਬਾ ਨਾਨਕ ਤੋਂ ਰਮਦਾਸ ਨੂੰ ਜਾਈਏ ਤਾਂ ਰਾਹ ਦੇ ਵਿੱਚ ਇੱਕ ਪੈਟਰੋਲ ਪੰਪ ਆਉਂਦਾ ਹੈ, Bhatti filling station. Petrol pump ਜੇਕਰ ਅਸੀਂ ਆਮ ਆਪਣੀ ਕਲਪਨਾ ਦੇ ਵਿੱਚ ਵੀ ਸਿਰਜੀਏ ਤਾਂ ਪੈਟਰੋਲ ਪੰਪ ਬਹੁਤ ਪੰਜਾਬ ਦੇ ਵਿੱਚ ਵਧੀਆ ਥਾਂ ਹੁੰਦੀ ਹੈ, ਜਿੱਥੇ ਬਹੁਤ ਸਾਰੀਆਂ ਸਹੂਲਤਾਂ ਹੁੰਦੀਆਂ, ਜਿੱਥੇ ਅਸੀਂ ਰੁਕ ਕੇ ਬਹੁਤ ਬਹੁਤ ਸਾਰੀਆਂ ਸਹੂਲਤਾਂ ਦਾ ਫਾਇਦਾ ਲੈ ਸਕਦੇ ਹਾਂ, ਸਰਕਾਰ ਮੁਹੱਈਆ ਕਰਾਉਂਦੀ ਆ। ਪਰ ਇਹ ਪੈਟਰੋਲ ਪੰਪ ਆਸਰਾ ਬਣਿਆ ਮੱਝਾਂ ਦਾ, ਪਸ਼ੂਆਂ ਦਾ। ਪੈਟਰੋਲ ਪੰਪ ਦੇ ਉੱਤੇ ਤੂੜੀ ਪਈ ਆ, ਮੱਝਾਂ ਖੜੀਆਂ, ਗਾਵਾਂ ਖੜੀਆਂ ਤੇ ਇੱਥੇ ਸ਼ੈਲਟਰ ਲਿਆ ਗਿਆ ਕਿਉਂਕਿ ਆਸੇ-ਪਾਸੇ ਪਾਣੀ ਹੈ। ਪਾਣੀ ਘਰਾਂ ਦੇ ਦੁਆਲੇ ਤੇ ਮੱਝਾਂ ਦੇ ਹਵੇਲੀਆਂ ਦੇ ਵਿੱਚ ਜਾਂ ਵਾੜਿਆਂ ਦੇ ਵਿੱਚ ਵੜ ਚੁੱਕਿਆ, ਘਰਾਂ ਦੇ ਵਿੱਚ ਪਾਣੀ ਘੁੰਮ ਰਿਹਾ ਤੇ ਉੱਚੀ ਥਾਂ ਦੇ ਉੱਤੇ ਮੱਝਾਂ ਲੈ ਕੇ ਆਏ। ਤੁਹਾਡੀਆਂ ਮੱਝਾਂ ਜੀ ਇਹ?
ਹਾਂਜੀ ਹਾਂਜੀ, ਸਾਡੀ।
ਇਹ ਕਿੱਥੇ ਬੰਨ੍ਹਦੇ ਸੀ ਮੱਝਾਂ ਪਹਿਲਾਂ ਤੁਸੀਂ?
ਪਹਿਲਾਂ ਉਹ ਸ਼ੈੱਡ ਸੀ ਜੀ ਪਿਛਲੇ ਬੰਨੇ, ਉਹ ਸ਼ੈੱਡ।
ਪਿੱਛੇ ਸ਼ੈੱਡ ਸੀ।
ਹਾਂਜੀ।
ਤੇ ਸਾਰੀਆਂ ਹੁਣ ਤੁਹਾਨੂੰ ਫਿਰ ਉੱਤੇ ਕੱਢਣੀਆਂ ਪਈਆਂ?
ਉੱਥੋਂ ਕੱਢਣੀਆਂ ਪਈਆਂ ਸਾਰੀ।
ਕਿੰਨਾ ਪਾਣੀ ਆ ਗਿਆ ਸੀ ਉੱਥੇ?
ਉੱਥੇ ਕੋ ਆ ਗਏ 4-5 ਫੁੱਟ, 5 ਫੁੱਟ ਦੇ।
4-5 ਫੁੱਟ ਪਾਣੀ। ਇਹ ਕਿੰਨੇ ਦਿਨ ਹੋ ਗਏ ਜੀ ਪਾਣੀ ਆਏ ਨੂੰ?
ਹਾਂਜੀ। ਅੱਜ ਚੌਥਾ ਦਿਨ ਹੋ ਗਿਆ, ਚੌਥਾ ਦਿਨ ਹੋ ਗਿਆ ਜੀ।
4 ਦਿਨ ਹੋ ਗਏ।
ਹਾਂਜੀ।
ਕਿੰਨੀਆਂ ਮੱਝਾਂ, ਕਿੰਨੀਆਂ ਗਾਵਾਂ ਤੁਹਾਡੇ ਕੋਲ, ਕਿੰਨੇ ਪਸ਼ੂ ਨੇ?
10 ਕੁ ਮੱਝਾਂ ਨੇ, 10 ਕੁ ਗਊਆਂ ਨੇ, 8-9 ਬੱਚੇ ਵੀ ਨੇ, 10 ਹੈਗੇ।
ਹਾਂਜੀ। ਇਹੀ ਸਹਾਰਾ ਤੁਹਾਡਾ, ਉਪਜੀਵਿਕਾ ਇਹ ਤੋਂ ਹੀ ਚੱਲਦੀ ਆ?
ਇਹੋ ਹੀ ਇਹੋ।
ਤੇ ਪੰਪ ਕਿਹਦਾ ਜੀ?
ਪੰਪ ਅਮਨਦੀਪ ਸਿੰਘ।
ਉਹਨਾਂ ਨੇ ਤੁਹਾਨੂੰ ਇਜਾਜ਼ਤ ਦਿੱਤੀ ਕਿ ਇੱਥੇ ਬੰਨ੍ਹ ਲਓ?
ਹਾਂ, ਉਹਨਾਂ ਨੇ ਦਿੱਤੀ ਜਾ।
ਚੱਲਦਾ ਸੀ ਪੰਪ ਵੈਸੇ, ਹੁਣ ਵੀ ਚੱਲਦਾ?
ਹੁਣ ਚੱਲਦਾ ਨਹੀਂ, ਹੁਣ ਨਹੀਂ ਚੱਲਦਾ।
ਹੁਣ ਨਹੀਂ ਚੱਲਦਾ।
ਹਾਂਜੀ।
ਇਹ ਫਿਰ ਕਾਹਤੋਂ ਬੰਦ ਕੀਤਾ ਹੋਇਆ ਜੀ ਹੁਣ?
ਇਹ ਬਰਸਾਤ ਕਰਕੇ ਤੇ ਪਾਣੀ ਕਰਕੇ ਬੰਦ।
ਪੰਪ ਵੀ ਬੰਦ ਹੋ ਗਿਆ ਤੇ ਪੰਪ ਦੇ ਉੱਤੇ ਤੁਸੀਂ ਮੱਝਾਂ ਬੰਨੀਆਂ।
ਆਹ ਪਾਣੀ ਇੱਥੇ ਸਾਰੇ ਚੱਲ ਰਿਹਾ ਸੀ ਨਾ, ਪਾਣੀ ਉਤਰਿਆ ਤੇ ਫੇਰ ਲਿਆਂਦੀਆਂ ਨੇ।
ਅੱਛਾ, ਇੱਥੇ ਵੀ ਪਾਣੀ ਚੱਲਦਾ ਸੀ?
ਹਾਂਜੀ ਹਾਂਜੀ।
ਕਿੰਨਾ ਕਿੰਨਾ
ਇੱਥੇ ਵੀ ਕੋਈ 2-2, 2.5-2.5 ਫੁੱਟ ਚੜ੍ਹ ਗਿਆ ਪਾਣੀ ਪੰਪ ਤੇ।
ਪੰਪ ਤੇ? ਸੋ ਹਾਲਾਤ, ਤੁਹਾਨੂੰ ਕੋਈ ਹਾਲਤ ਤੁਹਾਡੀ ਦੇਖ ਕੇ ਕੋਈ ਆਇਆ ਮਦਦ ਕਰਨ ਦੇ ਲਈ, ਕੋਈ ਸਰਕਾਰ, ਕੋਈ ਨੁਮਾਇੰਦੇ?
ਕੋਈ ਨਹੀਂ ਆਇਆ, ਇਸ ਤਰ੍ਹਾਂ ਹੀ ਆ, ਪਿੰਡਾਂ ਵਾਲੇ ਲੰਗਰ ਪਾਣੀ ਜਾਂ ਤੂੜੀ ਕੱਖ ਦੇ ਦਿੰਦੇ ਨੇ, ਹੋਰ ਕਿੰਨੇ ਹੈਲਪ ਕਰਨੀ, ਕੋਈ ਨਹੀਂ ਆਇਆ।
ਹੋਰ ਕੋਈ ਨਹੀਂ ਆਇਆ? ਜਿਨ੍ਹਾਂ ਤੋਂ ਉਮੀਦ ਤੁਹਾਨੂੰ ਲੋਕਾਂ ਤੋਂ ਸੀ ਜਾਂ ਸਰਕਾਰਾਂ ਤੋਂ ਸੀ?
ਉਮੀਦ ਤੇ ਖਾਸ ਕਰਕੇ ਰੱਬ ਤੋਂ ਵੀ ਆ, ਹੁਣ ਕਿੰਨੀਆਂ ਕੁ ਰੱਖੀਏ। ਹਾਂਜੀ, ਸਰਕਾਰਾਂ ਤੋਂ ਹੁਣ ਕੀ ਕੀ ਕਰਦੇ ਨੇ, ਸਰਕਾਰਾਂ ਕੋ ਵੀ ਹੈਗੀ ਹੈ ਤੇ ਲੋਕਾਂ ਕੋ ਵੀ ਹੈਗੀ, ਪਰ ਨੇੜੇ ਕੀ ਆ, ਜੋ ਲੋਕ ਰਾਸ਼ਨ ਪਾਣੀ ਪਹੁੰਚਾ ਰਹੇ ਨੇ।
ਜਿਹੜਾ ਨੇੜੇ ਆ ਉਹ ਤੋਂ ਉਮੀਦ ਆ।
ਬਿਲਕੁਲ ਨੇੜੇ ਆ।
ਨੇੜੇ ਆਪਣਾ ਫਿਰ ਭਰਾ ਖੜੇ ਆ ਕੇ ਮਤਲਬ।
ਹਾਂ, ਭਰਾ ਹੀ ਆ, ਸਭੀ ਆ ਰਹੇ ਜੀ, ਜਿਹੜੇ ਪਾਣੀ ਰੋਟੀ ਪਾਣੀ ਦੇ ਰਹੇ ਨੇ ਲੋਕਾਂ ਨੂੰ। ਪਿੰਡਾਂ 'ਚ ਜਾਓ, ਦੇਖੋ ਕਿਸ ਤਰ੍ਹਾਂ ਲੋਕਾਂ ਨੇ ਲੰਗਰ ਪਾਣੀ ਵਰਤਾਇਆ, ਪਾਣੀ ਧਾਣੀ ਪਹੁੰਚਾਇਆ। ਹਾਂਜੀ।
ਤੇ ਨਾਲ ਆਇਓ ਜਰਾ। ਤੇ ਇਹ ਬਚਾਅ ਹੋ ਸਕਦਾ ਸੀ ਇਸ ਤੋਂ, ਤੁਹਾਨੂੰ ਹੜ੍ਹਾਂ ਤੋਂ, ਤੁਹਾਨੂੰ ਲੱਗਦਾ?
ਕਿੱਥੋਂ? ਨਹੀਂ, ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ ਜੀ। ਫਲੱਡ ਆਇਆ, ਪਾਣੀ ਦਾ ਬਹੁਤ ਨੁਕਸਾਨ ਹੋਇਆ, ਘਰਾਂ 'ਚ ਪਾਣੀ ਵੜ ਗਿਆ, ਨੁਕਸਾਨ ਤੇ ਹੋਇਆ ਹੀ ਆ।
ਇਹ ਸਾਰੀਆਂ ਮੱਝਾਂ ਤੁਹਾਡੀਆਂ ਠੀਕ ਠਾਕ ਤੁਸੀਂ ਕੱਢ ਲਈਆਂ ਸੀ ਉਸ ਮੌਕੇ?
ਕੱਢ ਲਈਆਂ, ਪਰ ਕੁਝ ਇੱਥੋਂ ਕੱਢ ਗਿਆ, ਉਹ ਉੱਥੇ ਖੜੀਆਂ ਵੀ ਅੰਦਰ ਚਾਰ ਦੀਵਾਰੀ ਚੱਲ ਜਾਣਗੀਆਂ, ਉੱਥੇ ਵੀ ਪਾਣੀ ਚੜ੍ਹ ਗਿਆ, ਫੇਰ ਉੱਧਰੋਂ ਚੜ੍ਹ ਕੇ ਇੱਧਰ ਲਿਆਂਦੀਆਂ।
ਦੋ ਤਿੰਨ ਥਾਵਾਂ ਬਦਲਣੀਆਂ ਪਈਆਂ ਤੁਹਾਨੂੰ।
ਕੁਝ ਇੱਕ ਦੋ ਡੰਗਰ ਪਿੱਛੇ ਰੁੜ ਵੀ ਗਏ ਨੇ।
ਰੁੜ ਵੀ ਗਏ?
ਹਾਂਜੀ ਹਾਂਜੀ। ਜਿਹੜੇ ਨਹੀਂ ਜਲਦੀ ਨਿਕਲੇ, ਰੁੜ ਵੀ ਗਏ ਆ।
ਮੱਝਾਂ ਤਾਂ ਕੀਮਤੀ ਬਹੁਤ ਆ ਮੱਝਾਂ, ਪਰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਗਊਆਂ ਏ ਗਿਣ ਲਓ, ਅੱਜ 40-50 ਹਜ਼ਾਰ ਤੋਂ ਘੱਟ ਕਿਹੜੀ ਗਊ ਆ?
ਇਦਾਂ ਤੇ ਹੋਰ ਵੀ ਕੋਈ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਦਾ ਇਦਾਂ ਨੁਕਸਾਨ ਹੋਇਆ।
ਹਾਂ ਜੀ, ਉਹ ਤਾਂ ਹੈ ਹੀ ਆ, ਆਪੋ ਆਪਣਾ ਨਹੀਂ ਸਾਂਭਿਆ ਗਿਆ, ਇਹ ਲੋਕਾਂ ਤੱਕ ਤੇ ਪਹੁੰਚੇ ਨਹੀਂ ਗਿਆ, ਲੋਕਾਂ ਤੱਕ ਤਾਂ ਤੁਸੀਂ ਪਹੁੰਚਣ ਡਏ ਹੋ।
ਲੋਕਾਂ ਤੱਕ ਤੇ ਤੁਸੀਂ ਪਹੁੰਚਣ ਡਏ ਆ। ਕਿਤਨੀਆਂ ਟਰਾਲੀਆਂ, ਕੋਈ ਤੂੜੀ ਆ, ਕੋਈ ਰੋਟੀ ਆ, ਕੋਈ ਪਾਣੀ ਆ, ਕੋਈ ਚਾਹ ਵਾਲਾ ਵੀ ਆ, ਦਾਲ ਫੁਲਕਾ ਵਾ, ਸਭ ਪਹੁੰਚਾ ਰਹੇ ਨੇ ਲੋਕ।
ਕਿੰਨੀ ਕੁ ਤੁਸੀਂ ਪਰਵਾਹ ਕਰਦੇ ਸੀ ਪਸ਼ੂਆਂ ਦੀ? ਕਿਉਂਕਿ ਇਹ ਹੁੰਦਾ ਵੀ ਜਦੋਂ ਅਸੀਂ ਮੌਸਮ ਵਧੀਆ ਹੋਵੇ, ਸਾਰਾ ਕੁਝ ਠੀਕ ਠਾਕ ਹੋਵੇ ਤਾਂ ਸੇਵਾ ਬਹੁਤ ਵਧੀਆ ਹੁੰਦੀ ਆ, ਤੇ ਹੁਣ ਹਾਲਾਤ ਕਿੱਦਾਂ ਦੇ, ਸੇਵਾ ਹੋ ਪਾ ਰਹੀ ਹੈ ਉਦਾਂ ਦੇ ਪਸ਼ੂਆਂ ਦੀ?
ਹਾਲਾਤ ਇਹੋ ਹੀ ਆ, ਜਿਹੜੇ ਲੋਕ ਲਾਹ ਗਏ ਨਾਨਕੇ ਤੂੜੀ ਇਹ ਪਾਉਣ ਡਏ ਆ, ਬਾਕੀ ਜਿਹੜੇ ਆਪਣੇ ਉਹ ਤੇ ਰੁੜ ਖੁੜ ਗਏ ਆ। ਉਹ ਉੱਥੇ ਧੜ ਸੀ, ਉਹ ਵੀ ਰੁੜ ਗਈ ਆ, ਪਿੱਛੇ ਉਹ ਵੀ ਰੁੜ ਗਈ ਆ।
ਜ਼ਮੀਨਾਂ ਸਾਰੀਆਂ ਤੁਹਾਡੀਆਂ ਜਿੱਥੇ ਪੱਠੇ ਬੀਜੇ ਸੀ ਉਹ?
ਹਾਂਜੀ ਹਾਂਜੀ।
ਉਹ ਸਾਰੇ ਪਾਣੀ 'ਚ ਆ?
ਪਾਣੀ 'ਚ। ਪਸ਼ੂ ਵਾਸਤੇ ਤੇ ਪੱਠੇ ਦੇ ਕਿੱਲਾ 2 ਕਿੱਲੇ ਰੱਖਣੇ ਪੈਂਦੇ ਆ ਨਾ, ਭਾਵੇਂ ਠੇਕੇ ਤੇ ਲਏ ਭਾਵੇਂ ਆਪਣੀ ਹੋਵੇ, ਕੁਛ ਕਰਨਾ ਹੀ ਪੈਂਦਾ ਨਾ ਪਾਣੀ ਦਾ।
ਤੇ ਹੁਣ ਦੁੱਧ ਪਾ ਕੇ ਗੁਜ਼ਾਰਾ ਕਰਦੇ ਸੀ ਵੇਚ ਕੇ?
ਦੁੱਧ ਤੇ ਹੁਣ ਆਪਾਂ 4-5 ਦਿਨ ਤੋਂ ਕੋਈ ਦੁੱਧ ਵੀ ਨਹੀਂ ਲੈਣ ਡਿਆ।
ਅੱਛਾ।
ਕਿੰਨੇ ਲੈਣਾ ਵਾ? ਦੇਣਾ ਦੁੱਧ ਡੇਅਰੀਆਂ ਤੇ ਦੇਣਾ ਨਾ। ਹੁਣ ਉਹ ਵੀ ਲੋਕਾਂ ਨੂੰ ਥੋੜ੍ਹਾ ਬਹੁਤਾ ਜੋ ਦਿੰਦੀਆਂ ਨੇ, ਕੋਈ ਵੰਡ ਵੁੰਡ ਛੱਡੀਦਾ, ਜੋ ਕੋਈ ਚਾਹ ਤੋਂ ਵੀ ਅਗਲੇ ਪਰੇਸ਼ਾਨ ਨੇ, ਜਿਨ੍ਹਾਂ ਕੋਲ ਦੁੱਧ ਵੀ ਨਹੀਂ ਹੈਗਾ। ਕੋਈ ਬੱਚਿਆਂ ਨੂੰ ਚੰਘਾ ਛੱਡਦੇ ਨੇ, ਪੱਠਾ ਨਹੀਂ ਮਿਲਦਾ ਤੇ ਬੱਚਿਆਂ ਨੂੰ ਵੀ ਚੰਘਾ ਛੱਡਦੇ ਆ ਦੁੱਧ।
ਸੋ ਹਾਲਾਤ ਬੜੇ ਮੁਸ਼ਕਲ ਹੈ। ਤੁਸੀਂ ਵੀ ਨਾਲ ਹੀ ਹੋ ਇਹਨਾਂ ਦੇ? ਹਾਂਜੀ, ਇੱਕੋ ਪਰਿਵਾਰ ਹੈ ਤੁਹਾਡਾ? ਤੁਹਾਡੇ ਕੀ ਲੱਗਦੇ ਪਿਤਾ ਜੀ?
ਇਹ ਦਾਦਾ ਜੀ ਮੇਰੇ।
ਦਾਦਾ ਜੀ ਤੁਹਾਡੇ।
ਹਾਂਜੀ।
ਤੇ ਬਈ ਕਿੰਨੀ ਕੁ ਮੁਸ਼ਕਲ ਆਈ ਜਦੋਂ ਇਹ ਸਾਰਾ ਕੁਝ ਹੋਇਆ? ਤੁਸੀਂ ਜਵਾਨ ਹੋ, ਯੰਗ ਹੋ, ਤੁਸੀਂ ਆਪਣਾ ਭਵਿੱਖ ਦੇਖਦੇ ਹੋ ਕਿ ਭਵਿੱਖ ਦੇ ਵਿੱਚ ਅਸੀਂ ਇੱਦਾਂ ਕਰਾਂਗੇ, ਜਾਂ ਬੰਦਾ ਹਰ ਕੋਈ ਸੁਪਨੇ ਲੈਂਦਾ, ਤੁਹਾਡੇ ਸੁਪਨੇ ਟੁੱਟਦੇ ਆ ਇਸ ਪਾਣੀ ਆਉਣ ਦੇ ਨਾਲ? ਕੀ ਕੀ ਮਹਿਸੂਸ ਹੁੰਦਾ?
ਭਾਈ ਟੁੱਟਣ ਹੀ ਡੇ ਨੇ ਸੁਪਨੇ। ਵੇਖੋ, ਸਾਰੀ ਪੈਲੀ ਮਗਰ ਝੋਨਾ ਝਾਨਾ ਸਾਰਾ ਖਰਾਬ ਹੋ ਗਿਆ ਪਿੱਛੇ, ਤੇ ਡੰਗਰ ਵੀ ਤਿੰਨ ਚਾਰ ਜਾਈ ਜਾਈ ਮਰ ਗਏ, ਦੋ ਤਿੰਨ ਮੱਝਾਂ ਰੁੜ ਗਈਆਂ ਨੇ ਪਿੱਛੋਂ। ਬਹੁਤ ਮਾੜਾ ਹਾਲਾਤ ਨੇ।
ਬੜਾ ਦੁਖੀ ਕਰਨ ਵਾਲਾ ਦੁਖਦ ਮਾਹੌਲ ਹੈ।
ਹਾਂਜੀ ਹਾਂਜੀ।
ਤੇ ਬੜੀ ਮੁਸ਼ਕਲ ਦੇ ਨਾਲ ਕੱਢੀਆਂ ਮੱਝਾਂ ਫਿਰ। ਤੇ ਤੁਸੀਂ ਆਪ ਹੀ ਕਰਦੇ ਸੀ ਕਿ ਲੇਬਰ ਵਗੈਰਾ ਵੀ ਰੱਖੀ ਹੋਈ ਸੀ?
ਲੇਬਰ ਵੀ ਰੱਖੀ, ਆਪ ਵੀ ਕਰਨ ਨਾਲ ਹੀ ਲੱਗੇ ਹੁੰਦੇ ਸੀ। ਹਾਂਜੀ।
ਤੇ ਸਾਰਾ ਸ਼ੈੱਡ ਹੁਣ ਪਿੱਛੇ ਹਾਲਾਤ ਕੀ ਤੁਹਾਡੇ?
ਉਹ ਪਾਣੀ ਹੈ ਭਾਜੀ ਸਾਈਡ ਦੇ ਵਿੱਚ।
ਸਾਰੇ ਪਾਣੀ।
ਹਾਂਜੀ।
ਉਹ ਫੈਕਟਰੀ ਹੈ ਮੁੰਡੇ ਦੀ, ਲੋਕੇਟ ਦੀ। ਉੱਥੇ ਸਾਂਚਾ ਜੋ ਵੀ ਨਾ ਇੱਟ ਬਣਾਉਣੇ ਵਾਲਾ, ਉਹ ਰੁੜ ਗਿਆ। ਰੇਤ ਦੋ ਤਿੰਨ ਗੱਡੀਆਂ ਸਟਾਈ ਸੀ, ਉਹ ਰੁੜ ਗਈ ਹੈ। ਮਸ਼ੀਨਾਂ ਮੋਟਰਾਂ ਵਿੱਚੋਂ ਖਰਾਬ ਹੋ ਗਈਆਂ। 2-4 ਲੱਖ ਦਾ ਐਵੇਂ ਬਦੋ ਬਦੀ ਖਰਾਬ ਹੋ ਗਿਆ।
ਬਿਲਕੁਲ। ਸੋ ਇਹ ਹਾਲਾਤ ਆ, ਤੁਹਾਨੂੰ ਮੈਂ ਕਹਾਂਗਾ ਇੱਕ ਵਾਰੀ ਵਾਈਡ ਐਂਗਲ ਤੋਂ ਇਹ ਸਾਰਾ ਕੁਝ ਦਿਖਾ ਦਿੱਤਾ ਜਾਵੇ ਕਿ ਕਿਸ ਤਰ੍ਹਾਂ ਇੱਕ ਪੈਟਰੋਲ ਪੰਪ ਦੇ ਉੱਤੇ ਸ਼ਰਨ ਲੈਣੀ ਪਈ ਆ, ਮੱਝਾਂ ਗਾਵਾਂ ਜਿਹੜੀਆਂ ਹੈਗੀਆਂ ਇੱਥੇ ਲਿਆ ਕੇ ਖੜਾਣੀਆਂ ਪਈਆਂ, ਆਸਰਾ ਲੈਣਾ ਪਿਆ ਕਿਉਂਕਿ ਹੋਰ ਕੋਈ ਥਾਂ ਨਹੀਂ ਬਚੀ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਦਲੀਪ ਸਿੰਘ।
ਦਲੀਪ ਸਿੰਘ।
ਅਮਨਦੀਪ ਸਿੰਘ ਮੇਰਾ ਬੇਟਾ ਹੈ।
ਸੋ ਦਲੀਪ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਕਿਵੇਂ ਦੋ ਤਿੰਨ ਥਾਵਾਂ ਤੋਂ ਪਸ਼ੂ ਜਿਹੜੇ ਹੈਗੇ ਆ ਉਹ ਬਦਲ ਕੇ ਇਸ ਥਾਂ ਦੇ ਉੱਤੇ ਲੈ ਕੇ ਆਏ। ਸੋ ਸੇਵਾ ਕਰਨ ਵਾਲੇ ਆ ਰਹੇ ਆ, ਸੇਵਾ ਕਰਨ ਵਾਲਿਆਂ ਦਾ ਸਹਾਰਾ ਹੈ। ਹਾਲਾਂਕਿ ਸਹਾਰਾ ਸਰਕਾਰਾਂ ਦਾ ਹੋਣਾ ਚਾਹੀਦਾ ਸੀ, ਪਰ ਸਹਾਰਾ ਬਣ ਰਹੇ ਆ ਇਹ ਸੇਵਾਦਾਰ ਵੀਰ। ਸੋ ਇੱਕ ਟਰਾਲੀ ਵੀ ਹੈ ਜਿਹੜੀ ਅਚਾਰ ਲੈ ਕੇ ਆਈ ਹੈ, ਨਿਸ਼ਾਨ ਸਾਹਿਬ ਅੱਗੇ ਲੱਗੇ ਹੋਏ ਆ ਤੇ ਟਰਾਲੀ ਦੇ ਵਿੱਚ ਅਚਾਰ ਦੀਆਂ ਗੰਢਾਂ ਪਈਆਂ।
ਬੋਲੇ ਸੋ ਨਿਹਾਲ, ਗੁਰ ਅਕਾਲ।
ਕਿਵੇਂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਕਿਵੇਂ ਦੇਖਦੇ ਹੋ ਜੀ, ਇਹ ਇਸ ਸਮੇਂ ਪੈਟਰੋਲ ਪੰਪ ਦੇ ਉੱਤੇ ਖੜੇ ਆ ਤੇ ਆਪਣੇ ਦੁੱਖ ਦੱਸ ਰਹੇ, ਹਾਲਾਤ ਦੱਸ ਰਹੇ ਆ, ਤੁਸੀਂ ਅਚਾਰ ਲੈ ਕੇ ਆਏ ਹੋ, ਕਿਹੜੀ ਭਾਵਨਾ ਤੁਹਾਨੂੰ ਲੈ ਕੇ ਆਉਂਦੀ, ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਇਸ ਸਮੇਂ ਤੁਹਾਨੂੰ ਇਹ ਸੇਵਾ ਕਰਨੀ ਚਾਹੀਦੀ ਹੈ?
ਸਾਰੀ ਸਾਧ ਸੰਗਤ ਨੂੰ ਸਾਡੀ ਨੀਲਧਾਰੀ ਸੰਸਥਾ ਜੋ ਸ੍ਰੀ ਨੌਸ਼ਹਿਰਾ ਸਾਹਿਬ ਤੋਂ ਹਜੂਰ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਲੇ ਵਾਲੇ ਮਹਾਰਾਜ ਜੀ ਦਾ ਉਪਦੇਸ਼ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਤੇ ਉਹਨਾਂ ਦਾ ਹੀ ਉਪਦੇਸ਼ ਹੈ ਕਿ ਜਿੱਥੇ ਵੀ ਕਿਤੇ ਲੋੜ ਹੈ ਨਾ, ਉੱਥੇ ਹਰ ਸੰਭਵ ਤਾਂ ਮਦਦ ਕਰਨੀ ਹੈ ਜਾ ਕੇ। ਇਸੇ ਤਹਿਤ ਜਦੋਂ ਇਹ ਹੜ੍ਹ ਆਇਆ ਨਾ, ਇਹ ਬਹੁਤ ਹੀ ਜੋ ਅਸੀਂ ਸੁਣਿਆ ਸੀ ਉਹਦੇ ਨਾਲੋਂ ਵੀ ਵੱਧ ਭਿਆਨਕ ਹੈ। ਇਹ ਜੋ ਹੁਣ ਇਸ ਟਾਈਮ ਇੱਥੇ ਪੈਟਰੋਲ ਪੰਪ ਤੇ ਵੀ ਵੇਖੋ ਕਿਸ ਤਰੀਕੇ ਦੇ ਨਾਲ, ਤੇ ਅਸੀਂ ਆਪਣੀ ਸੰਸਥਾ ਵੱਲੋਂ ਦਵਾਈਆਂ ਅਤੇ ਪਸ਼ੂਆਂ ਵਾਸਤੇ ਅਚਾਰ ਲੈ ਕੇ ਇਹ ਹੁਣ ਸੇਵਾ ਜਿਹੜੀ ਹੈ ਨਾ ਕੁਝ ਦਿਨ ਹੋਰ ਲਗਾਤਾਰ ਚੱਲੇਗੀ, ਤੇ ਇਸੇ ਸੰਬੰਧੀ ਅਸੀਂ ਸਾਰੀ ਸੰਸਥਾ ਵਾਲੇ ਇੱਥੇ ਆਏ ਹਾਂ ਜੀ।
ਤੁਸੀਂ ਡਾਕਟਰ ਹੋ ਜੀ?
ਹਾਂਜੀ ਹਾਂਜੀ।
ਕਦੇ ਮਤਲਬ ਮੈਂ MBBS।
ਮੈਂ MBBS ਕੀਤੀ ਆ। ਹਾਂਜੀ ਹਾਂਜੀ।
ਕਿੱਦਾਂ ਦੀ ਮਦਦ ਕਰ ਰਹੇ ਹੋ ਤੇ ਹਾਲਾਤ ਕਿੱਦਾਂ ਦੇ ਦੇਖੇ ਤੁਸੀਂ?
ਹਾਲਾਤ ਤੇ ਵੀਰ ਜੀ ਬਹੁਤ ਮਾੜੇ ਨੇ, ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੱਥੇ ਜਿੱਥੇ ਲੋਕਾਂ ਨੂੰ ਲੋੜ ਹੈ ਦਵਾਈਆਂ ਦੀ, ਜਿੱਥੇ ਜਿੱਥੇ ਇਲਾਜ ਦੀ ਲੋੜ ਹੈ। ਕੁਝ ਲੋਕ ਜਿਹੜੇ ਆ ਬੁਖਾਰ ਨਾਲ, ਐਲਰਜੀ ਨਾਲ, ਕਿਉਂਕਿ ਇਸ ਪਾਣੀ ਨਾਲ ਬਹੁਤ ਸਾਰੀ ਐਲਰਜੀ ਵੀ ਹੋ ਰਹੀ ਆ, ਲੋਕ ਬਿਮਾਰ ਵੀ ਹੋ ਰਹੇ ਨੇ, ਤੇ ਜਿੱਥੇ ਜਿੱਥੇ ਸਾਡੀ ਆਪਾਂ ਪਹੁੰਚ ਸਕਦੇ ਹਾਂ ਉੱਥੇ ਉੱਥੇ ਆਪਾਂ ਆਪਣੀ ਲੋੜ ਪਹੁੰਚਾ ਰਹੇ ਹਾਂ। ਅਸੀਂ ਕਲਾਨੌਰ ਤੋਂ ਆ, ਇਹ ਸਾਰੇ ਸਾਡੇ ਵੀਰ ਹੈ, ਤੇ ਸਾਡਾ ਇਹੋ ਹੀ ਆ ਵੀ ਆਪਾਂ ਜਿੱਥੇ ਜਿੱਥੇ ਲੋੜ ਹੈਗੀ ਆ ਚਾਰੇ ਦੀ, ਦਵਾਈਆਂ ਦੀ, ਸਾਡੇ ਕੋਲ ਦਵਾਈਆਂ ਵੀ ਆ, ਸਾਡੇ ਕੋਲ ਫਸਟ ਏਡ ਦੀ ਸਾਰੀ ਕਿੱਟ ਹੈ, ਰਾਸ਼ਨ ਦੀ ਵੀ ਸਾਡੇ ਕੋਲ ਆਪਣਾ ਸਾਰਾ ਪ੍ਰਬੰਧ ਹੈ।
ਰਾਸ਼ਨ ਦੀ ਵੀ
ਅਸੀਂ ਕੱਲ੍ਹ ਤੋਂ ਰਾਸ਼ਨ ਵੀ ਸ਼ੁਰੂ ਕਰ ਰਹੇ ਹਾਂ।
ਕੱਲ ਤੋਂ ਰਾਸ਼ਨ ਦੀ ਵੀ ਸ਼ੁਰੂ ਹੋ
ਜਿੱਥੇ ਜਿੱਥੇ ਜਾ ਸਕਦੇ ਹਾਂ ਆਪਾਂ ਔਰ ਜਿੱਥੇ ਜਿੱਥੇ ਸਰਕਾਰ ਸਾਨੂੰ ਮਦਦ ਕਰ ਰਹੀ ਹੈ ਕਿਸ਼ਤੀਆਂ ਥਰੂ, ਅਸੀਂ ਉੱਥੇ ਉੱਥੇ ਵੀ ਜਾ ਰਹੇ ਹਾਂ। ਕੁਛ ਅਸੀਂ ਪ੍ਰੈਗਨੈਂਟ ਲੇਡੀਜ਼ ਇਹ ਲਾਗੇ ਪਿੰਡ ਸਾਲੇ ਚੱਕ ਕੇ ਉੱਥੋਂ ਵੀ ਲੈ ਕੇ ਆਏ ਹਾਂ, ਤੇ ਇਹ ਮਹਾਰਾਜ ਕਰਵਾ ਰਹੇ ਆ ਜੀ।
ਡਾਕਟਰ ਸਾਹਿਬ, ਆਮ ਤੌਰ ਤੇ ਕਿੱਦਾਂ ਦੀਆਂ ਲੋਕਾਂ ਨੂੰ ਸਮੱਸਿਆਵਾਂ ਹੁੰਦੀਆਂ, ਉਹ ਤਾਂ ਫਿਰ ਸਾਰੀਆਂ ਸਮੱਸਿਆਵਾਂ ਹੁਣ ਹੋਰ ਵੱਧ ਗਈਆਂ ਹੋਣੀਆਂ।
ਸਮੱਸਿਆ ਜੀ, ਜਿਉਂ ਜਿਉਂ ਡੰਗਰ ਖਤਮ ਹੋ ਰਹੇ ਆ, ਉਸ ਪਾਣੀ ਖਰਾਬ ਰੁਕ ਰਿਹਾ ਵਾ, ਉਸ ਨਾਲ ਆਪਣਾ ਹੈਜੇ ਦੀਆਂ ਸਮੱਸਿਆਵਾਂ, ਆਪਣਾ ਬੰਦੇ ਨੂੰ <clears throat> ਸਾਹ ਦੀ ਦਿੱਕਤ ਆ ਰਹੀ, ਚਮੜੀ ਦੀ ਦਿੱਕਤ ਆ ਰਹੀ ਆ, ਕੁਝ ਐਲਰਜੀ ਦੀ ਦਿੱਕਤ ਆ ਰਹੀ ਆ, ਕੁਝ ਪੇਸ਼ੈਂਟ ਜਿਹੜੇ BP ਦੇ ਆ, ਸ਼ੂਗਰ ਦੇ ਆ, ਉਹਨਾਂ ਨੂੰ ਦਵਾਈਆਂ ਨਹੀਂ ਪੁੱਜ ਰਹੀਆਂ, ਉਹਨਾਂ ਦੀਆਂ ਪ੍ਰੋਬਲਮਸ ਆ ਰਹੀਆਂ ਵਾ। ਉਹਨਾਂ ਨੂੰ ਆਪਾਂ ਕੋਸ਼ਿਸ਼ ਕਰ ਰਹੇ ਵੀ ਦਵਾਈਆਂ ਪਹੁੰਚਾਈਏ ਵੀ ਜਿਹੜੀ ਉਹਨਾਂ ਨੂੰ ਸਹੂਲਤਾਂ ਮਿਲਣ ਤੇ ਉਹ ਆਪਣੀ ਜਿਹੜੀ ਸਿਹਤ ਹੈ ਉਹਨੂੰ ਸਹੀ ਰੱਖਣ।
ਤਾਂ ਬਿਲਕੁਲ ਜਿਹੜੇ ਹਾਲਾਤ ਆ, ਹੁਣ ਮੀਂਹ ਵੀ ਉੱਤੇ ਲੱਗ ਗਿਆ ਜੀ, ਮੀਂਹ ਹੋਰ ਡਰਾਉਂਦਾ, ਵੈਸੇ ਤਾਂ ਕਹਿੰਦੇ ਵੀ ਮੀਂਹ ਖੁਸ਼ੀਆਂ ਲੈ ਕੇ ਆਉਂਦਾ, ਤੁਹਾਡੇ ਲਈ ਮੀਂਹ ਕੀ ਲੈ ਕੇ ਆਇਆ?
ਸਾਡੇ ਲਈ ਅਜੇ ਤੇ ਖੁਸ਼ੀ ਕੋਈ ਨਹੀਂ ਗੀ, ਅਸੀਂ ਤੇ ਪਹਿਲੀਆਂ ਖੁਸ਼ੀਆਂ ਨੂੰ ਦੇ ਕਲਪਣ। ਖੁਸ਼ੀ ਇਹ ਆ ਵੀ ਜੇ ਪਾਣੀ ਲੱਥ ਜੇ, ਫਸਲ ਨੰਗੇ ਹੋ ਜਾਣ, ਤੇ ਫਿਰ ਮੀਂਹ ਪੈ ਜੇ ਨਾ ਥੋੜਾ, ਤਾਂ ਉਹਦਾ ਪਣਾ ਉਤਰ ਜਾਂਦਾ ਵਾ। ਕੁਛ ਨਾ ਕੁਛ ਜ਼ਿਮੀਂਦਾਰ ਦੇ ਹੋ ਸਕਦਾ ਪੱਲੇ ਪੈ ਜਾਏ। ਜਦ ਤੱਕ ਪਾਣੀ ਨਹੀਂ ਉਤਰਦਾ, ਇਤਨਾ ਇਤਨਾ ਫਸਲ ਪਾਣੀ ਹੈ।
ਤੁਸੀਂ ਕਿੰਨੀ ਕੁ ਵਾਰ ਦੇਖਿਆ ਇਹ ਮਾਹੌਲ ਹੜ੍ਹਾਂ ਦਾ?
ਅਸੀਂ ਤੇ 88 'ਚ ਵੀ ਵੇਖਿਆ, 47 ਸਾਲਾਂ ਬਾਅਦ ਆਇਆ ਹੜ੍ਹ, ਐਡਾ ਵੱਡਾ ਫਲੱਡ। 47 ਦਾ ਵੀ ਵੇਖਿਆ। ਉਹ ਤੋਂ ਨਿੱਕੇ ਮੋਟੇ ਤੇ ਪਾਣੀ ਚਲੋ ਆਉਂਦੇ ਰਹਿੰਦੇ ਨੇ, ਪਰ ਜਿਹੜਾ 47 ਦਾ ਵੀ, ਉਹ ਵੀ 8-8 10-10 ਫੁੱਟ ਲੰਘੇ। ਤੇ ਉਸ ਤੋਂ ਬਾਅਦ ਇਹ ਆ 37 ਸਾਲਾਂ ਬਾਅਦ।
ਕਿੱਦਾਂ ਦੀ ਮਦਦ ਦੀ ਇੱਥੇ ਲੋੜ ਆ ਜੀ ਤੁਹਾਡੇ ਇਲਾਕੇ ਦੇ ਵਿੱਚ? ਜੇ ਕੋਈ ਲੈ ਕੇ ਆਣਾ ਚਾਹੇ ਤਾਂ ਕਿਵੇਂ ਮਦਦ ਕਰ ਸਕਦਾ? ਕਿਹੜਾ ਪਿੰਡ ਆ ਇਹ, ਉਹ ਵੀ ਦੱਸ ਦਿਓ।
ਇਹ ਪਿੰਡ ਜਿਹੜੇ ਜੇ ਨਾ ਆਹ ਜਿਹੜੇ ਤੇ ਅਸੀਂ ਖੜੇ ਆ, ਇਹ ਹੈਗੀ ਆ ਮਨਸੂਰ ਦੀ। ਪਿੰਡ ਵੱਜਦਾ ਵੈਸੇ ਚੰਗੀ।
ਕਿੰਨੇ ਕੁ ਪਿੰਡ ਆ ਪ੍ਰਭਾਵਿਤ, ਜੇ ਤੁਸੀਂ ਉਂਗਲਾਂ ਤੇ ਗਿਣਾ ਸਕੋ ਵੀ ਇੰਨੇ ਪਿੰਡ ਇੱਥੇ ਹੈਗੇ ਜਿਹੜੇ ਬਹੁਤ ਪ੍ਰਭਾਵਿਤ ਆ?
ਗੁਰਦਾਸਪੁਰ ਚ।
ਹਾਂਜੀ, ਇੱਥੇ ਤੁਹਾਡੇ ਨੇੜੇ ਤੇੜੇ।
ਗੁਰਦਾਸਪੁਰ ਚ, ਅੰਮ੍ਰਿਤਸਰ ਦੇ ਨਹੀਂ, ਮੈਂ ਗੁਰਦਾਸਪੁਰ ਦੇ ਆ, ਮਹਿਤਾ ਵਾ, ਧਰਮਾਬਾਦ ਆ, ਹਾਂਜੀ, ਸਿੰਘਪੁਰਾ, ਸਾਂਪੁਰਾ, ਰਾਮਦਵਾਲੀ, ਫੇਰ ਇੱਧਰ ਖੰਨਾ ਵਾ, ਮਨਸੂਰ, ਤਲਵੰਡੀ, ਰਾਮ ਪੱਤੀ ਆ, ਝੰਗੀ ਆ, ਪਿਛਾਂਹ ਨੂੰ ਧਰਮਕੋਟ, ਸਜਾਦਾ, ਤਲਵੰਡੀ, ਡਾਲਾ, ਹਾਂਜੀ।
ਸਾਰੇ ਪਾਸੇ ਇਹੋ ਹੀ ਹਾਲ ਆ?
ਇਹ ਹੋਈ, ਇੱਧਰ ਨੂੰ ਵੱਧ ਹੀ ਵੱਧ ਹੈ, ਇੱਧਰ ਨੂੰ ਵੀ ਹੈ, ਪਰ ਸਾਰੇ ਇਹੋ ਹੀ ਹਾਲ ਹੈ। ਰਾਵੀ ਐਸ ਸਾਈਡ ਤੇ ਪੈਂਦੀ ਹੈ ਨਾ, ਰਾਵੀ ਐਸ ਸਾਈਡ ਤੇ ਪੈਂਦੀ ਆ, ਪਿੱਛੋਂ ਟੁੱਟੀ ਆ ਕਲਾਨੌਰ ਸਾਈਡ ਵੱਲੋਂ, ਇੱਧਰੋਂ ਟੁੱਟੀ ਆ ਅੱਗੋਂ, ਹਾਂਜੀ, ਇੱਧਰ ਸਾਹਪੁਰ, ਰੱਤਾ, ਜੋ ਵੀ ਆ ਪਾਣੀ ਸਭ ਡੁੱਬੇ ਨੇ।
ਸਰਕਾਰਾਂ ਕਹਿ ਰਹੀਆਂ ਅਸੀਂ ਵੀ ਬੜੀ ਕੋਸ਼ਿਸ਼ ਕਰ ਰਹੇ ਹਾਂ।
ਅਜੇ ਕੋਈ ਸਰਕਾਰ ਨਹੀਂ ਇੱਥੇ ਪਹੁੰਚੀ।
ਤੁਹਾਡੇ ਕੋਲ ਪਹੁੰਚਿਆ ਨਹੀਂ ਕੋਈ?
ਨਹੀਂ, ਕੋਈ ਨਹੀਂ ਪਹੁੰਚਿਆ ਅਜੇ ਤੇ। ਇਹੋ ਹੀ ਸਰਕਾਰ ਹੈ ਜਿਹੜੀ ਸਾਡੇ ਕੋਲ ਆਈ ਹੈ, ਤੁਸੀਂ ਆਏ ਹੋ। ਰਾਸ਼ਨ ਪਾਣੀ ਜਿਹੜਾ ਪਹਿਲਾਂ ਇਹ ਨਹੀਂ ਹੁੰਦਾ ਵੀ ਰਾਸ਼ਨ ਪਾਣੀ ਕੋਈ ਕਿਸੇ ਦਾ ਫੋਕਾ ਵੀ ਆਣ ਕੇ ਪਤਾ ਲੱਗ ਜੇ ਨਾ, ਉਹ ਸਰਕਾਰ ਹੀ ਹੁੰਦੀ ਆ। ਹਾਂਜੀ।
ਜਿਹੜਾ ਲੋੜ 'ਚ ਖੜ ਜੇ ਆ ਕੇ।
ਬਿਲਕੁਲ ਬਿਲਕੁਲ, ਉਹ
ਉਹ ਅਸਲੀ ਸਾਥੀ ਆ ਸਮੇਂ ਦੇ। ਬਿਲਕੁਲ। ਸੋ ਫਰਜ਼ ਬਣਦੇ ਸਰਕਾਰਾਂ ਦੇ, ਸਰਕਾਰ ਦਾਅਵੇ ਵੀ ਕਰ ਰਹੀ ਆ ਕਿ ਅਸੀਂ ਕਰ ਰਹੇ ਆ, ਪਰ ਇਹ ਲੋਕ ਜਿਹੜੇ ਜਿਨ੍ਹਾਂ ਤੱਕ ਅਸੀਂ ਆਏ ਆ, ਜਿਹੜੇ ਇੱਕ ਪੈਟਰੋਲ ਪੰਪ ਦੇ ਉੱਤੇ ਆਸਰਾ ਲੈ ਕੇ ਬੈਠੇ ਆ, ਮੱਝਾਂ, ਗਾਵਾਂ, ਪਸ਼ੂਆਂ, ਇਹ ਪਸ਼ੂ ਧਨ ਜਿਹੜਾ ਹੁੰਦਾ ਇਹ ਬੜਾ ਕੀਮਤੀ ਹੈ। ਜਿਹੜੇ ਇਹਦੇ ਉੱਤੇ ਨਿਰਭਰ ਕਰਦੇ ਆ ਉਹ ਜਾਣਦੇ ਆ ਕਿ ਇਹਦਾ ਦੁੱਖ ਕੀ ਆ। ਇੱਕ ਤਾਂ ਹੜ੍ਹਾਂ ਦੀ ਮਾਰ ਥੱਲੇ, ਉੱਤੋਂ ਅਜੇ ਵੀ ਮੀਂਹ ਵਰਸ ਰਿਹਾ ਹੈ, ਬੜੇ ਮੁਸ਼ਕਲ ਹਾਲਾਤ ਆ। ਸੋ ਇਹ ਬਾਪੂ ਜੀ ਨੇ ਪਿੰਡਾਂ ਦੇ ਨਾਂ ਜਿਹੜੇ ਹੈਗੇ ਆ ਉਹ ਗਿਣਾਏ ਆ ਕਿ ਕਿਹੜੇ ਪਿੰਡਾਂ ਦੇ ਵਿੱਚ ਇੱਥੇ ਜ਼ਿਆਦਾ ਹਾਲਾਤ ਮਾੜੇ ਹੋਏ ਹੋਏ ਆ, ਤੇ ਉਹਨਾਂ ਸੱਜਣਾ ਤੱਕ ਉਮੀਦ ਆ ਜਿਹੜੇ ਮਦਦ ਕਰ ਸਕਦੇ ਆ ਕਿ ਉਹ ਇੱਥੇ ਵੀ ਜ਼ਰੂਰ ਆਣਗੇ। ਪੰਜਾਬ ਦਾ ਹਰ ਘਰ ਜਿੱਥੇ ਮਦਦ ਦੀ ਲੋੜ ਆ ਉੱਥੇ ਤੱਕ ਮਦਦ ਪਹੁੰਚੇਗੀ, ਭਾਵੇਂ ਉਹ ਸਰਕਾਰ ਕਰੇ ਜਾਂ ਲੋਕ ਕਰੇ, ਪਰ ਕੋਈ ਵੀ ਮਦਦ ਤੋਂ ਵਾਂਝਾ ਨਾ ਰਹੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.